ਲੱਗਦੀ ਏ।
ਭਾਜੀ ਖਾਲੜਾ ਮੂਵੀ, ਭਾਈ I'm so sorry bro, ਮੇਰਾ ਪੂਰਾ ਜ਼ੋਰ ਲੱਗ ਗਿਆ ਬਾਈ। ਹੁਣ ਪਤਾ ਨਹੀਂ ਉਹਦਾ ਖਾਲੜਾ ਖਾਲੜਾ ਜੀ ਦੀ ਮੂਵੀ ਦਾ ਦਾ ਕੀ ਸਟੇਟਸ ਹੈ ਬਾਈ। I'm so sorry bro ਯਾਰ, ਮੇਰਾ ਪੂਰਾ ਜ਼ੋਰ ਲੱਗ ਗਿਆ, ਮੈਂ ਜਿੰਨਾ ਲਾ ਸਕਦਾ ਜ਼ੋਰ ਮੈਂ ਲਾਇਆ ਬਾਈ।
ਕੀਤਾ ਜਾਣ ਬੁੱਝ ਕੇ।
ਔਰ ਸਾਰੀ ਸਾਡੀ ਸਾਰੀ ਟੀਮ ਨੂੰ ਪਤਾ ਯਾਰ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਹਨੀ ਭਾਈ ਉਹਨਾਂ ਦਾ ਬਹੁਤ ਮਿਹਨਤ ਹੈ।
ਓ ਬਚਦੀ ਸੈਨੋਰੀਟਾ।
ਕੀ ਕਰੀਏ ਹੁਣ, ਵਰਲਡ ਹੀ ਇਦਾਂ ਦਾ ਇਸ ਵਕਤ, ਪੂਰੀ ਦੁਨੀਆ ਇਦਾਂ ਦੀ। ਭਾਜੀ ਮੈਨੂੰ ਸੈਂਡ ਕਰ ਦਿਓ ਮੂਵੀ ਬ੍ਰੋ। ਮੈਂ ਪ੍ਰੋਡਿਊਸਰ ਹੁੰਦਾ ਤਾਂ ਫੇਰ ਗੱਲਾਂ ਹੀ ਕੀ ਸੀ। I'm not a producer, bro. As an actor ਮੈਂ ਜਿੰਨਾ ਕਰ ਸਕਦਾ ਮੈਂ ਕੀਤਾ ਬਾਈ। I'm not a producer.
ਲੱਗਦੀ ਏ।
ਭਾਜੀ ਖਾਲੜਾ ਮੂਵੀ, ਭਾਈ I'm so sorry bro, ਮੇਰਾ ਪੂਰਾ ਜ਼ੋਰ ਲੱਗ ਗਿਆ ਬਾਈ। ਹੁਣ ਪਤਾ ਨਹੀਂ ਉਹਦਾ ਖਾਲੜਾ ਖਾਲੜਾ ਜੀ ਦੀ ਮੂਵੀ ਦਾ ਦਾ ਕੀ ਸਟੇਟਸ ਹੈ ਬਾਈ। I'm so sorry bro ਯਾਰ, ਮੇਰਾ ਪੂਰਾ ਜ਼ੋਰ ਲੱਗ ਗਿਆ, ਮੈਂ ਜਿੰਨਾ ਲਾ ਸਕਦਾ ਜ਼ੋਰ ਮੈਂ ਲਾਇਆ ਬਾਈ।
ਕੀਤਾ ਜਾਣ ਬੁੱਝ ਕੇ।
ਔਰ ਸਾਰੀ ਸਾਡੀ ਸਾਰੀ ਟੀਮ ਨੂੰ ਪਤਾ ਯਾਰ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਹਨੀ ਭਾਈ ਉਹਨਾਂ ਦਾ ਬਹੁਤ ਮਿਹਨਤ ਹੈ।
ਓ ਬਚਦੀ ਸੈਨੋਰੀਟਾ।
ਕੀ ਕਰੀਏ ਹੁਣ, ਵਰਲਡ ਹੀ ਇਦਾਂ ਦਾ ਇਸ ਵਕਤ, ਪੂਰੀ ਦੁਨੀਆ ਇਦਾਂ ਦੀ। ਭਾਜੀ ਮੈਨੂੰ ਸੈਂਡ ਕਰ ਦਿਓ ਮੂਵੀ ਬ੍ਰੋ। ਮੈਂ ਪ੍ਰੋਡਿਊਸਰ ਹੁੰਦਾ ਤਾਂ ਫੇਰ ਗੱਲਾਂ ਹੀ ਕੀ ਸੀ। I'm not a producer, bro. As an actor ਮੈਂ ਜਿੰਨਾ ਕਰ ਸਕਦਾ ਮੈਂ ਕੀਤਾ ਬਾਈ। I'm not a producer.
ਲੱਗਦੀ ਏ।
ਭਾਜੀ ਖਾਲੜਾ ਮੂਵੀ, ਭਾਈ I'm so sorry bro, ਮੇਰਾ ਪੂਰਾ ਜ਼ੋਰ ਲੱਗ ਗਿਆ ਬਾਈ। ਹੁਣ ਪਤਾ ਨਹੀਂ ਉਹਦਾ ਖਾਲੜਾ ਖਾਲੜਾ ਜੀ ਦੀ ਮੂਵੀ ਦਾ ਦਾ ਕੀ ਸਟੇਟਸ ਹੈ ਬਾਈ। I'm so sorry bro ਯਾਰ, ਮੇਰਾ ਪੂਰਾ ਜ਼ੋਰ ਲੱਗ ਗਿਆ, ਮੈਂ ਜਿੰਨਾ ਲਾ ਸਕਦਾ ਜ਼ੋਰ ਮੈਂ ਲਾਇਆ ਬਾਈ।
ਕੀਤਾ ਜਾਣ ਬੁੱਝ ਕੇ।
ਔਰ ਸਾਰੀ ਸਾਡੀ ਸਾਰੀ ਟੀਮ ਨੂੰ ਪਤਾ ਯਾਰ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਹਨੀ ਭਾਈ ਉਹਨਾਂ ਦਾ ਬਹੁਤ ਮਿਹਨਤ ਹੈ।
ਓ ਬਚਦੀ ਸੈਨੋਰੀਟਾ।
ਕੀ ਕਰੀਏ ਹੁਣ, ਵਰਲਡ ਹੀ ਇਦਾਂ ਦਾ ਇਸ ਵਕਤ, ਪੂਰੀ ਦੁਨੀਆ ਇਦਾਂ ਦੀ। ਭਾਜੀ ਮੈਨੂੰ ਸੈਂਡ ਕਰ ਦਿਓ ਮੂਵੀ ਬ੍ਰੋ। ਮੈਂ ਪ੍ਰੋਡਿਊਸਰ ਹੁੰਦਾ ਤਾਂ ਫੇਰ ਗੱਲਾਂ ਹੀ ਕੀ ਸੀ। I'm not a producer, bro. As an actor ਮੈਂ ਜਿੰਨਾ ਕਰ ਸਕਦਾ ਮੈਂ ਕੀਤਾ ਬਾਈ। I'm not a producer.
ਲੱਗਦੀ ਏ।
ਭਾਜੀ ਖਾਲੜਾ ਮੂਵੀ, ਭਾਈ I'm so sorry bro, ਮੇਰਾ ਪੂਰਾ ਜ਼ੋਰ ਲੱਗ ਗਿਆ ਬਾਈ। ਹੁਣ ਪਤਾ ਨਹੀਂ ਉਹਦਾ ਖਾਲੜਾ ਖਾਲੜਾ ਜੀ ਦੀ ਮੂਵੀ ਦਾ ਦਾ ਕੀ ਸਟੇਟਸ ਹੈ ਬਾਈ। I'm so sorry bro ਯਾਰ, ਮੇਰਾ ਪੂਰਾ ਜ਼ੋਰ ਲੱਗ ਗਿਆ, ਮੈਂ ਜਿੰਨਾ ਲਾ ਸਕਦਾ ਜ਼ੋਰ ਮੈਂ ਲਾਇਆ ਬਾਈ।
ਕੀਤਾ ਜਾਣ ਬੁੱਝ ਕੇ।
ਔਰ ਸਾਰੀ ਸਾਡੀ ਸਾਰੀ ਟੀਮ ਨੂੰ ਪਤਾ ਯਾਰ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਹਨੀ ਭਾਈ ਉਹਨਾਂ ਦਾ ਬਹੁਤ ਮਿਹਨਤ ਹੈ।
ਓ ਬਚਦੀ ਸੈਨੋਰੀਟਾ।
ਕੀ ਕਰੀਏ ਹੁਣ, ਵਰਲਡ ਹੀ ਇਦਾਂ ਦਾ ਇਸ ਵਕਤ, ਪੂਰੀ ਦੁਨੀਆ ਇਦਾਂ ਦੀ। ਭਾਜੀ ਮੈਨੂੰ ਸੈਂਡ ਕਰ ਦਿਓ ਮੂਵੀ ਬ੍ਰੋ। ਮੈਂ ਪ੍ਰੋਡਿਊਸਰ ਹੁੰਦਾ ਤਾਂ ਫੇਰ ਗੱਲਾਂ ਹੀ ਕੀ ਸੀ। I'm not a producer, bro. As an actor ਮੈਂ ਜਿੰਨਾ ਕਰ ਸਕਦਾ ਮੈਂ ਕੀਤਾ ਬਾਈ। I'm not a producer.
ਨਿਭਾਉਂਦਾ ਲੱਗਦੀ ਏ।
ਭਾਜੀ ਖਾਲੜਾ ਮੂਵੀ, ਬਾਈ ਆਮ ਸੋ ਸੌਰੀ ਬ్రో, ਮੇਰਾ ਪੂਰਾ ਜ਼ੋਰ ਲੱਗ ਗਿਆ ਬਾਈ, ਹੁਣ ਪਤਾ ਨਹੀਂ ਉਹਦਾ ਖਾਲੜਾ ਖਾਲੜਾ ਜੀ ਦੀ ਮੂਵੀ ਦਾ ਦਾ ਕੀ ਸਟੇਟਸ ਹੈ ਬਾਈ। ਆਮ ਸੋ ਸੌਰੀ ਬ్రో ਯਾਰ, ਮੇਰਾ ਪੂਰਾ ਜ਼ੋਰ ਲੱਗ ਗਿਆ, ਮੈਂ ਜਿੰਨਾ ਲਾ ਸਕਦਾ ਜ਼ੋਰ ਮੈਂ ਲਾਇਆ ਬਾਈ।
ਕੀਤਾ ਜਾਣ ਬੁੱਝ ਕੇ
ਔਰ ਸਾਰੀ ਸਾਡੀ ਸਾਰੀ ਟੀਮ ਨੂੰ ਪਤਾ ਯਾਰ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਹਨੀ ਭਾਈ ਉਹਨਾਂ ਦਾ ਬਹੁਤ ਮਿਹਨਤ ਹੈ।
ਨਹੀਂ ਬਚਦੀ ਸੈਨੋਰੀਟਾ।
ਕੀ ਕਰੀਏ ਹੁਣ, ਵਰਲਡ ਹੀ ਇਦਾਂ ਦਾ ਇਸ ਵਕਤ, ਪੂਰੀ ਦੁਨੀਆ ਇਦਾਂ ਦੀ। ਭਾਜੀ ਮੈਨੂੰ ਸੈਂਡ ਕਰ ਦਿਓ ਮੂਵੀ। ਬ్రో, ਮੈਂ ਪ੍ਰੋਡਿਊਸਰ ਹੁੰਦਾ ਤਾਂ ਫੇਰ ਗੱਲਾਂ ਹੀ ਕੀ ਸੀ। I'm not a producer, bro. As an actor ਮੈਂ ਜਿੰਨਾ ਕਰ ਸਕਦਾ ਮੈਂ ਕੀਤਾ ਬਾਈ। I'm not a producer.
ਆਸ਼ਕਾਂ ਦਾ ਕੰਮ ਕੇ ਨਿਭਾਉਂਦਾ।